ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਤਰੀਕ ਹੋ ਚੁੱਕੀ ਹੈ ਜੀ 22 ਅਗਸਤ। ਅੱਜ ਆਪਾਂ ਵੀਡੀਓ ਜਿਹੜੇ ਲੈ ਕੇ ਆਏ ਹਾਜ਼ਰ ਹੋਏ ਆਂਗੇ 1509 ਦੇ ਰੇਟ। ਕੱਲ੍ਹ ਵੀਡੀਓ ਆਪਣੀ ਨਹੀਂ ਆਈ ਤੇ ਉਸ ਦੇ ਸੰਬੰਧ ਜਿਹੜੇ ਕੱਲ੍ਹ ਵਾਲੇ ਰੇਟ ਨੇ, ਉਹ ਵੀ ਆਪਾਂ ਤੁਹਾਨੂੰ ਅੱਜ ਦੀ ਵੀਡੀਓ 'ਚ ਆਪਾਂ ਸਾਂਝੇ ਕਰਾਂਗੇ, ਕੀ ਰੇਟ ਰਹੇ ਨੇ। ਤੇ ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਜਰੂਰ ਦੱਬ ਲਿਓ ਜੀ, ਤਾਂ ਕਿ ਆਪਣੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ 1509 basmati ਜਿਹੜੇ ਰੇਟ ਤਕਰੀਬਨ 3000 ਤੋਂ ਪਲੱਸ ਚੱਲ ਰਹੇ ਨੇ ਸਾਰੇ ਮੰਡੀਆਂ 'ਚ। ਤੇ ਪੰਜਾਬ ਦੀ ਮੰਡੀ 'ਚ ਵੀ ਇੱਕ 'ਚ ਜਿਹੜਾ 1509 ਆਇਆ ਹੈਗਾ, ਆਪਾਂ ਉਹ ਵੀ ਤੁਹਾਡੇ ਨਾਲ ਰੇਟ ਸਾਂਝੇ ਕਰਾਂਗੇ। ਨਵਾਂ 1509 ਜਿਹੜਾ ਆਇਆ ਫਿਲਹਾਲ, ਤੇ ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਲਾਡਵਾ ਮੰਡੀ ਦੀ, ਜਿਹੜੇ ਕੱਲ੍ਹ ਦੇ ਰੇਟ ਆਪਾਂ ਸਾਂਝੇ ਕਰਦੇ ਹਾਂ ਪਹਿਲਾਂ ਤੁਹਾਡੇ ਨਾਲ। ਤੇ ਲਾਡਵਾ ਮੰਡੀ 'ਚ 1509 ਵਿਕਿਆ ਜੀ 3155 ਰੁਪਏ। ਤੇ ਅੱਗੇ ਗੱਲ ਕਰਦੇ ਹਾਂ ਜੀ ਜੰਗੀਰਾਬਾਦ ਮੰਡੀ 'ਚ 1509 ਵਿਕਿਆ ਜੀ 2900 ਤੋਂ ਲੈ ਕੇ 2950 ਰੁਪਏ। ਇਹ 'ਚ ਮੰਦੀ ਦੇਖਣ ਨੂੰ ਮਿਲੀ ਹੈ ਜੀ 50 ਰੁਪਏ। ਗੜ੍ਹਮੁਕਤੇਸ਼ਵਰ ਜਿਹੜੀ 1509 ਵਿਕੀ ਹੈ ਜੀ 2900 ਤੋਂ ਲੈ ਕੇ 3000 ਰੁਪਏ। ਇੱਥੇ ਵੀ ਮੰਦਾ ਰਿਹਾ ਜੀ 50 ਰੁਪਏ ਅੱਗੇ ਨਾਲੋਂ। ਬੁਲੰਦਸ਼ਹਿਰ ਮੰਡੀ 'ਚ 1509 ਵਿਕਿਆ ਜੀ 2800 ਤੋਂ ਲੈ ਕੇ 3050 ਰੁਪਏ। ਇੱਥੇ ਮੰਦੀ ਦੇਖਣ ਨੂੰ ਮਿਲੀ ਹੈ 150 ਰੁਪਏ। ਰਦੌਰ ਮੰਡੀ 'ਚ 1509 ਵਿਕਿਆ ਜੀ 2250 ਤੋਂ ਲੈ ਕੇ 3080 ਰੁਪਏ। ਤੇਜ਼ੀ 80 ਰੁਪਏ ਦੇਖਣ ਨੂੰ ਮਿਲੀ ਹੈ ਇਹਦੇ 'ਚ। ਤੇ ਗਰਾਊਂਡਾ ਮੰਡੀ 'ਚ 1509 3000 ਰੁਪਏ ਵਿਕਿਆ ਜੀ, 100 ਰੁਪਏ ਮੰਦੀ ਆਈ ਹੈ। ਗਦਰਪੁਰ ਮੰਡੀ ਉੱਤਰਾਖੰਡ 'ਚ PR 26 1850 ਤੋਂ ਲੈ ਕੇ 2000 ਰੁਪਏ, ਮੰਦੀ 30 ਰੁਪਏ। ਕਰਨਾਲ ਮੰਡੀ 'ਚ 1509 ਵਿਕਿਆ ਜੀ 3100 ਜਿਹੜਾ ਰੇਟ ਰਿਹਾ ਇਹਦਾ ਸਥਿਰ ਆ, 50,000 ਬੋਰੀ ਇੱਥੇ ਵਿਕਣ ਲਈ ਆਈ ਹੈ। ਗੰਗੋਹ ਮੰਡੀ 'ਚ ਨਵਾਂ ਸੱਠੀ 1509 ਕੰਬਾਈਨ ਨਾਲ ਕੱਟਿਆ ਹੋਇਆ ਜਿਹੜਾ ਝੋਨਾ ਉਹ ਲੱਗਿਆ ਜੀ 2500 ਤੋਂ ਲੈ ਕੇ 3150 ਰੁਪਏ। ਤੇਜ਼ੀ ਇਹ 'ਚ ਆਈ ਹੈ ਜੀ 50 ਰੁਪਏ ਤੇ 26,000 ਬੋਰੀ ਜਿਹੜੀ ਇੱਥੇ ਵਿਕਣ ਲਈ ਆਈ ਹੈ। ਤੇ ਅੱਗੇ ਗੱਲ ਕਰਦੇ ਹਾਂ ਜੀ ਹੁਣ ਆਪਾਂ ਅੱਜ ਜਿਹੜੇ ਰੇਟ ਆਏ ਨੇ। ਨਰੇਲਾ ਮੰਡੀ 'ਚ, ਦਿੱਲੀ ਦੀ ਨਰੇਲਾ ਮੰਡੀ 'ਚ 1509 ਵਿਕਿਆ ਜੀ 2900 ਤੋਂ ਲੈ ਕੇ 2985 ਰੁਪਏ। ਤੇ ਕਰਨਾਲ ਮੰਡੀ 'ਚ 1509 ਅੱਜ ਦਾ ਰੇਟ ਲੱਗਿਆ ਜੀ 3050 ਰੁਪਏ। ਤੇ ਕੱਲ੍ਹ ਨਾਲੋਂ ਜਿਹੜੀ ਮੰਦੀ ਇੱਥੇ ਆਈ ਹੈ ਜੀ 50 ਰੁਪਏ ਦੇਖਣ ਨੂੰ ਮਿਲੀ ਹੈ। ਹੁਣ ਗੱਲ ਕਰਦੇ ਹਾਂ ਜੀ ਅੰਮ੍ਰਿਤਸਰ ਮੰਡੀ 'ਚ। ਅੰਮ੍ਰਿਤਸਰ ਪੰਜਾਬ ਦੀ ਜਿਹੜੀ ਮੰਡੀ 'ਚ 1509 ਝੋਨਾ ਵਿਕਿਆ ਜੀ 2821 ਰੁਪਏ ਤੇ 100 ਬੋਰੀ ਜਿਹੜੀ ਵਿਕਣ ਲਈ ਆਈ ਸੀ। ਤੇ ਪੰਜਾਬ ਦੀ ਫਿਲਹਾਲ ਇੱਕ ਮੰਡੀ 'ਚ ਹਜੇ ਤੱਕ ਜਿਹੜਾ 1509 ਵਿਕਿਆ। ਅੱਗੇ ਗੱਲ ਕਰਦੇ ਹਾਂ ਜੀ ਲਾਡਵਾ ਮੰਡੀ 'ਚ 1509 ਵਿਕਿਆ ਜੀ 3305 ਰੁਪਏ, ਜਿਹੜਾ ਟੌਪ ਦਾ ਰੇਟ ਹੁਣ ਤੱਕ ਦਾ ਲੱਗਿਆ। ਤੇ ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਤੁਹਾਡੇ ਨਾਲ ਰੇਟ ਸਾਂਝੇ ਕੀਤੇ ਨੇ। ਕੱਲ੍ਹ ਨੂੰ ਨਵੀਂ ਅਪਡੇਟ ਨਾਲ ਮਿਲਦੇ ਹਾਂ, ਤਦ ਤੱਕ ਲਈ ਧੰਨਵਾਦ।